ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. Amarjit Singh ਨਾਲ ਅਸੀਂ ਪਹੁੰਚੇ ਅੰਮ੍ਰਿਤਸਰ ਕੋਟ ਖਾਲਸਾ ਇਲਾਕੇ ਦੇ ਵਿੱਚ। ਕੋਟ ਖਾਲਸਾ ਇਲਾਕਾ ਜੋ ਨਸ਼ਿਆਂ ਕਾਰਨ ਬਹੁਤ ਬਦਨਾਮ ਹੈ, ਪਰ ਚੰਗੇ ਕੰਮ ਬਾਰੇ ਕੋਈ ਨਹੀਂ ਦੱਸੇਗਾ। ਕੋਟ ਖਾਲਸਾ ਇਲਾਕੇ ਦਾ ਇੱਕ ਨੌਜਵਾਨ ਜਿਸਨੇ ਆਪਣੀ ਜ਼ਮੀਨ ਦੇ ਵਿੱਚ ਬੱਚਿਆਂ ਦੇ ਖੇਡਣ ਲਈ ਗਰਾਊਂਡ ਬਣਾਈ ਅਤੇ ਬੱਚਿਆਂ ਨੂੰ ਖੇਡਾਂ ਨਾਲ ਜੋੜ ਕੇ ਤੰਦਰੁਸਤ ਸਰੀਰ ਅਤੇ ਚੰਗੇ ਰਸਤੇ ਵੱਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ। ਗੱਲ ਕਰਦੇ ਹਾਂ ਉਸ ਨੌਜਵਾਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਤੇ ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। ਇਸ ਟਾਈਮ ਅਸੀਂ ਪਹੁੰਚੇ ਹਾਂ ਕੋਟ ਖਾਲਸਾ ਇਲਾਕੇ ਦੇ ਵਿੱਚ, ਜਿੱਥੇ ਕਿ ਇੱਕ ਬਹੁਤ ਖੂਬਸੂਰਤ ਜਿਹੜੀ ਗਰਾਊਂਡ ਜਿਹੜੀ ਕਿ ਬਣਾਈ ਹੋਈ ਹੈ ਤੇ ਛੋਟੇ ਛੋਟੇ ਬੱਚੇ ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋਗੇ ਖੇਡਦੇ ਪਏ ਆ, ਤੇ ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਇੱਥੋਂ ਦੇ ਕੋਚ ਸਾਹਿਬ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਇੱਕ ਸਰ ਹੋਰ ਆਏ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਣਾ ਜ਼ਰੂਰੀ ਸਮਝਾਂਗੇ ਕਿਉਂਕਿ ਕੋਟ ਖਾਲਸਾ ਇਲਾਕਾ ਜਿਹੜਾ ਕਿ ਨਸ਼ਿਆਂ ਦੇ ਵਿੱਚ ਬਦਨਾਮ ਹੋ ਚੁੱਕਿਆ ਵਾ ਤੇ ਉਹਦਾ ਨਾਂ ਜਿਹੜਾ ਕਿ ਬਹੁਤ ਚਰਚਾ ਦੇ ਵਿੱਚ ਹੈ ਕਿ ਬਹੁਤ ਨਸ਼ੇ ਜਿਹੜੇ ਕਿ ਫੈਲੇ ਹੋਏ, ਪਰ ਜਿਹੜੇ ਕਿ ਕੋਚ ਸਾਹਿਬ ਨਾਲ ਇਸ ਸੰਬੰਧ ਵਿੱਚ ਵੀ ਗੱਲ ਕਰਾਂਗੇ ਤੇ ਗਰਾਊਂਡ ਦੇ ਸੰਬੰਧ 'ਚ ਵੀ ਗੱਲ ਕਰਾਂਗੇ। ਆਓ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ। ਸਰ, ਜਿਸ ਤਰ੍ਹਾਂ ਕਿ ਤੁਸੀਂ ਕੋਟ ਖਾਲਸਾ ਇਲਾਕੇ ਦੇ ਵਿੱਚ ਜਿਹੜੀ ਗਰਾਊਂਡ ਤਿਆਰ ਕੀਤੀ ਹੈ, ਗਰਾਊਂਡ ਬਣਾਈ ਹੈ ਤੇ ਬੱਚਿਆਂ ਨੂੰ ਜਿਹੜਾ ਕਿ ਇੱਕ ਵਧੀਆ ਐਜੂਕੇਸ਼ਨ ਦਿੱਤੀ ਜਾ ਰਹੀ ਆ ਖੇਡਾਂ ਦੇ ਸੰਬੰਧ ਦੇ ਵਿੱਚ, ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਸਰ।
ਮੇਰਾ ਨਾਮ ਹਰਸਿਮਰਨ ਸਿੰਘ ਆ। ਮੈਂ ਕੋਟ ਖਾਲਸਾ ਦਾ ਹੀ ਰਹਿਣ ਵਾਲਾ ਵਾਂ ਅਤੇ ਇੱਥੇ ਮੈਂ ਇੱਕ ਛੋਟਾ ਜਿਹਾ ਉਪਰਾਲਾ, ਚਲੋ ਮੈਂ ਕਹਿ ਸਕਦਾ ਇਹਨੂੰ, ਕੋਟ ਖਾਲਸਾ ਦੇ ਵਿੱਚ ਕੀਤਾ ਵਾ। ਚੀਮਾ ਸਪੋਰਟਸ ਅਕੈਡਮੀ ਬਣਾਈ ਆਪਾਂ, ਜਿਹਦੇ ਵਿੱਚ ਬੱਚੇ ਫਿਜ਼ੀਕਲ ਐਕਟੀਵਿਟੀ ਕਰਦੇ ਆ, ਕੁਛ ਬੱਚੇ ਕ੍ਰਿਕਟ ਵੀ ਖੇਡਦੇ ਆ, ਕੁਛ ਬੱਚੇ ਫੁੱਟਬਾਲ ਵੀ ਖੇਡਦੇ ਆ। ਅਤੇ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਵਾ ਉਹ ਮੈਂ ਮਤਲਬ ਕਿ ਮੇਰਾ ਸ਼ੌਂਕ ਸੀ। ਮੈਂ ਪਹਿਲਾਂ ਬਾਹਰ ਗਰਾਊਂਡਾਂ ਵਿੱਚ ਕੰਮ ਕਰਦਾ ਰਿਹਾ, ਮੈਂ ਯੂਨੀਵਰਸਿਟੀ ਵੀ ਬੜਾ ਚਿਰ ਕੰਮ ਕੀਤਾ, ਫਿਰ ਮੈਂ ਹੋਰ ਗਰਾਊਂਡਾਂ ਦੇ ਵਿੱਚ ਕੰਮ ਕੀਤਾ, ਫਿਰ ਮੈਂ ਸੋਚਿਆ ਇਹ ਆਪਣੀ ਚੀਜ਼ ਬਣਾਈ ਜਾਵੇ, ਹੈ ਨਾ, ਅਤੇ ਇਸ ਕਰਕੇ ਫਿਰ ਮੈਂ ਕੋਟ ਖਾਲਸਾ ਦੇ ਵਿੱਚ ਇੱਕ ਵਧੀਆ ਆਪਣੀ ਗਰਾਊਂਡ ਬਣਾਈ।
ਜਿੱਥੇ ਤੁਸੀਂ ਗੱਲ ਕੀਤੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ, ਖਾਲਸਾ ਕਾਲਜ ਦੀ, ਕਾਫੀ ਵੱਡੀਆਂ ਗਰਾਊਂਡਾਂ ਹੈਗੀਆਂ ਵਾ, ਉਹਨਾਂ ਨੂੰ ਛੱਡ ਕੇ ਤੁਸੀਂ ਇੱਥੇ ਹੀ ਕਿਉਂ ਕੋਟ ਖਾਲਸਾ ਦੇ ਵਿੱਚ ਗਰਾਊਂਡ ਬਣਾਈ ਹੈ?
ਇੱਥੇ ਬਣਾਉਣ ਦਾ ਕਾਰਨ ਇਹ ਸੀ ਵੀ ਸਾਡੇ ਕੋਟ ਖਾਲਸਾ ਨੂੰ ਜਿੱਦਾਂ ਕਿਹਾ ਜਾਂਦਾ ਹੈ ਵੀ ਇਹ ਨਾ ਨਸ਼ਾ ਨਸ਼ਾ ਨਸ਼ਾ, ਚੋਰੀ, ਨਸ਼ਾ, ਹੈ ਨਾ। ਮੈਂ ਚਾਹੁੰਦਾ ਵੀ ਜਿਹੜੀ ਆਉਣ ਵਾਲਾ ਯੂਥ ਹੈ ਨਾ, ਆਉਣ ਵਾਲਾ ਯੂਥ ਜਿਹੜਾ ਵਾ ਉਹ ਸਾਰਾ ਜਿੱਦਾਂ ਨਸ਼ੇ ਵੱਲ ਨਾ ਜਾਵੇ, ਹੈ ਨਾ, ਖੇਡਾਂ ਵੱਲ ਪ੍ਰੇਰਿਤ ਹੋਣ, ਆ ਫੋਨਾਂ ਨੂੰ ਛੱਡਣ, ਮੋਬਾਇਲ ਨੂੰ ਛੱਡਣ ਆਪਣਿਆਂ ਨੂੰ, ਹੈ ਨਾ। ਅਤੇ ਇਸ ਕਰਕੇ ਜਿਹੜਾ ਵਾ ਮੈਂ ਇਹ ਗਰਾਊਂਡ ਬਣਾਈ ਜੀ।
ਜੀ।
ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਯੂਥ ਨੂੰ ਤੇ ਪੰਜਾਬ ਵਾਸੀਆਂ ਨੂੰ?
ਮੈਂ ਯੂਥ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਜ਼ਰੂਰੀ ਨਹੀਂ ਆ ਆਪਾਂ ਵੱਡੀਆਂ ਗਰਾਊਂਡਾਂ ਦੇ ਵਿੱਚ ਜਾ ਕੇ ਖੇਡਣਾ ਵਾ ਜਾਂ ਆਪਾਂ ਕੁਛ ਕਰਨਾ ਵਾ। ਤੁਹਾਨੂੰ ਜਿੱਥੇ ਵੀ ਕੋਈ ਜਗ੍ਹਾ ਮਿਲਦੀ ਆ ਫਿਜ਼ੀਕਲ ਐਕਟੀਵਿਟੀ ਵਾਸਤੇ, ਰੂਮ 'ਚ ਆਪਣੇ ਪੇਰੈਂਟਸ ਦੇ ਨਾਲ ਖੇਡੋ। ਪੇਰੈਂਟਸ ਨੂੰ ਵੀ ਚਾਹੀਦਾ ਵਾ ਬੱਚਿਆਂ ਦੇ ਨਾਲ ਟਾਈਮ ਥੋੜ੍ਹਾ ਬਤੀਤ ਕਰਨ, ਹੈ ਨਾ, ਬੱਚਿਆਂ ਨੂੰ ਖਿਡਾਉਣ ਅਤੇ ਜਿਹੜਾ ਵਾ ਬੱਚਿਆਂ ਦੀ ਜਿਹੜੀ ਆ ਮੈਂਟਲ ਅਬਿਲਿਟੀ, ਜਿੱਦਾਂ ਹੁਣ ਉਹ ਜ਼ਿਆਦਾ ਫੋਨ ਯੂਜ਼ ਕਰਦੇ ਆ ਕਈ ਬੱਚੇ, ਤਾਂ ਮੈਂ ਜਦੋਂ ਮੇਰੇ ਕੋਲ ਇੱਥੇ ਆਉਂਦੇ ਆ, ਉਹ ਜਿੱਦਾਂ ਕਾਰਟੂਨ ਜ਼ਿਆਦਾ ਵੇਖਦੇ ਆ, ਉਹਨਾਂ ਦੀ ਜਿਹੜੀ ਆ ਬੋਲਣ ਦੀ ਤਕਨੀਕ ਕਾਰਟੂਨ ਹੋ ਗਈ ਆ, ਚੱਲਣ ਦੀ ਤਕਨੀਕਾਂ ਕਾਰਟੂਨ ਹੋ ਗਈਆਂ। ਇਸ ਕਰਕੇ ਮੈਂ ਚਾਹੁੰਦਾ ਵਾਂ ਵੀ ਸਾਡੇ ਜਿਹੜੇ ਪੇਰੈਂਟਸ ਆ ਜਾਂ ਸਾਡੀ ਜਿੰਨੀ ਵੀ ਸਾਡੇ ਫੈਮਿਲੀ ਆ, ਉਹਨਾਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਜਾਂ ਗਰਾਊਂਡਾਂ 'ਚ ਛੱਡਿਆ ਜਾਵੇ, ਨਹੀਂ ਤੇ ਉਹਨਾਂ ਨਾਲ ਕੁਛ ਨਾ ਕੁਛ ਫਿਜ਼ੀਕਲ ਐਕਟੀਵਿਟੀ ਕੀਤੀ ਜਾਵੇ।
ਜੀ।
ਹਾਂ, ਜਿਹੜੀ ਉਹਨਾਂ ਦੀ ਇਮਿਊਨਿਟੀ ਸਟਰੋਂਗ ਹੋਵੇ ਬੱਚਿਆਂ ਦੀ ਤੇ ਬੱਚੇ ਜਿਹੜੇ ਆ ਚੰਗੇ ਪਾਸੇ ਲੱਗਣ।
ਜੀ।
ਹਾਂਜੀ।
ਤੇ ਅਸੀਂ ਸਰ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਆ ਕਿ ਜੋ ਇੱਥੇ ਬੱਚੇ ਖੇਡ ਰਹੇ ਆ ਛੋਟੇ ਛੋਟੇ ਤੇ ਕੋਚ ਸਾਹਿਬ ਵੀ ਜਿਹੜੇ ਕਿ ਇੱਥੇ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ? ਸਭ ਤੋਂ ਆਪਣਾ ਨਾਮ ਵੀ ਦੱਸੋ।
ਮੇਰਾ ਜੀ ਮਨਜਿੰਦਰ ਸਿੰਘ ਸੈਣੀ ਅਤੇ ਮੇਰਾ ਬੱਚਾ ਜੀ ਹਜੇ ਮਹੀਨਾ ਹੋਇਆ ਜੀ ਸਟਾਰਟ ਹੋਇਆ ਇੱਥੇ ਇਹਨਾਂ ਤੋਂ ਆਉਣ ਨੂੰ ਅਤੇ ਫੁੱਟਬਾਲ ਚਲੋ ਸਿਖਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਕਿ ਇਹ ਬੱਚਿਆਂ ਦੀ ਐਡੀ ਵਧੀਆ ਸੇਵਾ ਕਰ ਰਹੇ ਨੇ ਇੱਥੇ। ਮੇਰੇ 'ਤੇ ਆਉਣ ਤੋਂ ਪਹਿਲਾਂ ਵੀ ਇੱਥੇ 40-50 ਬੱਚੇ ਜਿਹੜੇ ਆ, ਮੈਂ ਰੋਜ਼ ਆ ਰਿਹਾ, ਮੈਂ ਵੇਖ ਰਿਹਾ 40-50 ਬੱਚੇ ਫੁੱਟਬਾਲ 'ਚ ਨੇ, ਇੰਨੇ ਦੀ ਬੱਚੇ ਜਿਹੜੇ ਕ੍ਰਿਕਟ ਦੇ ਵਿੱਚ ਜਿਹੜੇ ਆ ਇਹ ਜਿਹੜੇ ਆ ਉਹਨਾਂ ਨੂੰ ਕੋਚ ਦੇ ਰਹੇ ਨੇ ਕੋਚਿੰਗ। ਅਤੇ ਬੱਚਿਆਂ ਦੀ ਸਿਹਤਮੰਦ ਵਾਸਤੇ ਅਤੇ ਉਹਨਾਂ ਦੇ ਜਿਹੜਾ ਅੱਗੋਂ ਜਿਹੜਾ ਉਹਨਾਂ ਦਾ ਫਿਊਚਰ ਹੈ ਉਹਨੂੰ ਬਰਾਈਟ ਕਰਨ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਹੈ।
ਤੇ ਪਾਸਾ ਜੇ ਦੇਖਿਆ ਜਾਵੇ, Kot Khalsa ਇਲਾਕਾ ਜਿਹੜਾ ਵਾ ਨਸ਼ੇ ਕਰਕੇ ਬਦਨਾਮ ਹੈਗਾ ਵਾ ਤੇ ਗਲੀ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ ਵਾ। ਜੇ ਆਪਾਂ ਬਾਜ਼ਾਰ 'ਚ ਵੀ ਲੰਘ ਜਾਈਏ, ਉੱਥੇ ਵੀ ਨਸ਼ੇ ਵਾਲੇ ਜਿਹੜੇ ਡਿੱਗੇ ਹੀ ਹੁੰਦੇ ਆ। ਕੀ ਕਹਿਣਾ ਚਾਹੁੰਦੇ, ਕੀ ਯੂਥ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਪੰਜਾਬ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਵੈਸੇ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਵਾ ਉਹ ਤਾਂ ਵੈਸੇ ਹੀ ਇੱਕ ਸਾਡੇ ਪੰਜਾਬ ਵਾਸਤੇ ਇੱਕ ਮਤਲਬ ਬਿਮਾਰੀ ਹੈ ਬਣ ਚੁੱਕਿਆ ਹੋਇਆ, ਅਤੇ ਉਹ ਜਿਹੜੀ ਬਿਮਾਰੀ ਹੈ ਉਹ ਦੂਰ ਤਾਂ ਹੀ ਹੋਣੀ ਹੈ ਜੇ ਇਸ ਤਰ੍ਹਾਂ ਦੇ ਉਪਰਾਲੇ ਹੋਏ ਹੋਣਗੇ। ਇਹ ਸਹੀ ਹੈ ਵੀ ਹਾਂ, ਇਹ ਜਿਹੜੇ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਇਹ ਸਿਰਫ ਚੈਰਿਟੀ ਹੀ ਕਰ ਰਹੇ ਨੇ ਇੱਥੇ, ਪਰ ਇਹ ਹੈ ਕਿ ਬੱਚਿਆਂ ਵਾਸਤੇ ਮੈਂ ਇਹੀ ਕਹੂੰਗਾ ਵੀ ਹਾਂ, ਇਹ ਚੀਜ਼ਾਂ ਦੇ ਵਿੱਚ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਇਨਵੋਲਵ ਹੋਣ।
ਜੀ, ਧੰਨਵਾਦ ਸਰ।
ਧੰਨਵਾਦ।
ਜਿਸ ਤਰ੍ਹਾਂ ਕਿ ਆਪਾਂ ਹੁਣੇ ਗੱਲਬਾਤ ਕੀਤੀ ਕੋਚ ਸਾਹਿਬ ਨਾਲ ਤੇ ਸਰ ਉਹਨਾਂ ਨਾਲ ਵੀ, ਛੋਟੇ ਛੋਟੇ ਬੱਚੇ ਜਿਹੜੇ ਇੱਥੇ ਖੇਡਦੇ ਪਏ ਆ। ਇਸੇ ਤਰ੍ਹਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਰਵਾਂਗੇ। STAR AG NEWS channel, ਤੁਹਾਡਾ ਆਪਣਾ ਅਮਰਜੀਤ ਸਿੰਘ। ਧੰਨਵਾਦ ਜੀ।